ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦੇ ਬੱਲੂ ਐਸਐਸਪੀ ਬਟਾਲਾ ਦੇ ਦਫਤਰ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ ਤੇ ਇਸ ਮੌਕੇ ਗੱਲਬਾਤ ਕਰਦੇ ਆ ਸੁਭਾ ਮੀਤ ਪ੍ਰਧਾਨ ਦਾ ਇਹ ਕਹਿਣਾ ਹੈ ਕਿ ਸਾਡੇ ਸੈਨਿਕ ਤੇ ਬੀਆਰਪੀਓ ਦੀ ਦਰਖਾਸਤ ਤੇ ਪੁਲਿਸ ਨੇ ਪਿਛਲੇ ਦਿਨੀ ਪਰਚਾ ਦਰਜ ਕੀਤਾ ਜਿਸ ਦੇ ਵਿਰੋਧ ਵਿੱਚ ਇਹ ਧਰਨਾ ਲਗਾਇਆ ਤੇ ਉਹਨਾਂ ਕਹਿੰਦੇ ਕਿ ਸਾਡਾ ਸਾਬਕਾ ਸੈਨਿਕ ਬੀਆਰਪੀਓ ਦਫਤਰ ਕੰਮ ਦੇ ਲਈ ਗਿਆ ਸੀ ਤੇ ਬੀਆਰਪੀਓ ਨੇ ਉਸਦੇ ਨਜਾਇਜ਼ੀ ਪਰਚਾ ਦਰਜ ਕਰਵਾ ਦਿੱਤਾ ਬੀਆਰਪੀਓ ਨੇ ਜਿੱਥੇ ਆਪਣੇ ਦਫਤਰ ਦੇ ਖੁਦ ਸ਼ੀਸ਼ੇ ਤੋੜਵਾਏ ਤੇ ਸੀਸੀਟੀਵੀ ਕੈਮਰੇ ਬੰਦ ਕਰਵਾਏ ਉੱਥੇ ਸਾਬਕਾ ਸੈ ਕੀ ਸਾਡੀ ਮੰਗ ਹੈ ਕਿ ਨਜਾਇਜ਼ ਤੌਰ ਤੇ ਹੋਇਆ ਇਹ ਪ੍ਰਚਾਰ ਰੱਦ ਕੀਤਾ ਜਾਵੇ ਪੀਡੀਪੀਓ ਨੂੰ ਸਸਪੈਂਡ ਕੀਤਾ ਜਾਵੇ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਉਹਨਾਂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਹੋਰ ਵੀ ਹੋਰ ਵੱਲੇ ਸਮੇਂ ਦੇ ਵਿੱਚ ਤਿੱਖਾ ਹੋਵੇਗਾ ਹਾਲਾਂਕਿ ਤਰਨਾਕਾਰੀਆਂ ਦੇ ਬਿਆਨ ਪੁਲਿਸ ਦਾਇਕ ਹਨ ਕਿ ਦਰਜ ਕੀਤੇ ਜਾ ਰਹੇ ਨੇ ਡੀਐਸਪੀ ਬਟਾਲਾ ਜਿਨ੍ਹਾਂ ਦਾ ਇਹ ਕਹਿਣਾ ਕਿ ਤਵਦੀਸ਼ ਕਰਕੇ ਇਸ ਮਾਮਲੇ 'ਚ ਕਾਰਵਾਈ ਕੀਤੀ ਜਾਵੇਗੀ ਫਲੇਗਾ ਜੁੜੀਆਂ ਮੁਰਦਾਬਾਦ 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 ਨੇ ਮੌਜੂਦਾ ਕਾ ਕੇ ਬੋਤੋ ਦੇ ਪ੍ਰਸ਼ਾਸਨ ਨੂੰ ਬੁਤ ਨੂੰ ਬੁਲਾ ਕੇ ਇਹਨਾਂ ਨੂੰ ਡੇਢ ਘੰਟਾ ਜਿੰਦਾਬਾਦ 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 ਬੋਤੋ ਪ੍ਰਸ਼ਾਸਨ ਵੀਡੀਓ ਦੀ ਮਤ ਕਰਦਾ ਮੁਰਦਾਬਾਦ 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 ਬੋਤੋ ਪ੍ਰਸ਼ਾਸਨ ਮੁਰਦਾਬਾਦ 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 ਕੀਤਾ ਜਾਵੇ ਦੰਤ ਕੀਤਾ ਜਾਵੇ ਇਹ ਹੀ ਹੋਰ ਦਿੰਦਾ ਕਰਦੇ ਔਰ ਜਦੋਂ ਇਹਨਾਂ ਨੇ ਸੁਖਦੇਵ ਸਿੰਘ ਸੂਬਾ ਪ੍ਰਧਾਨ ਸਬਕਾ ਸੈਂਡ ਕੋਲ ਪਰ ਕਮੇਟੀ ਕੋ ਜਾ ਅੱਜ ਦੇ ਧਰਨਾ ਦਾ ਮੁਖ ਕਰ ਲਿਆ ਅੱਜ ਦਾ ਤਰਨਾ ਹੈ ਜੀ ਸਾਡੇ ਆਰਮੀ ਦੇ ਰਿਟਾਇਰ ਸੂਬੇਦਾਰ ਹਰਪਾਲ ਸਿੰਘ ਜੋ ਕਿਲਾ ਦੇਸਾ ਸਿੰਘ ਦੇ ਨੇ ਉਹਨਾਂ ਨੇ ਆਨਲਾਈਨ ਕੰਪਲੇਂਟ ਪਾਈ ਸੀ ਚੰਡੀਗੜ੍ਹ ਉਹਨਾਂ ਦੀ ਮਾਰਕ ਹੋ ਕੇ ਡੀਡੀਪੀਓ ਗੁਰਦਾਸਪੁਰ ਔਰ ਬੀਡੀਪੀਓ ਜੋ ਫਤਿਹਗੜ ਚੁੜਿਆ ਪਹੁੰਚੀ ਉਹ ਉੱਥੇ ਪਹੁੰਚੇ ਆਪਣੇ ਹੱਕ ਵਾਸਤੇ ਗੱਲ ਕਰਨ ਲਈ ਤੇ ਬੀਡੀਪੀਓ ਨੇ ਇਹਨਾਂ ਨੂੰ ਹੱਕ ਤਾਂ ਕੀ ਦੇਣਾ ਏ ਇਹਨਾਂ ਦੀ ਗੱਲ ਤਾਂ ਕੀ ਸੁਣੀ ਆ ਇਹਨਾਂ ਦੇ ਇਹਨਾਂ ਨੇ ਕਾਹ ਚੁੱਕ ਕੇ ਪਰੇ ਮਾਰੇ ਔਰ ਕਦੀ ਬੋਲਦੇ ਆ ਕਿ ਜਾ ਕੇ ਇਹਨੂੰ ਪੰਜਾਬੀ ਚ ਕਰਾ ਕੇ ਲਿਆਓ ਜੋ ਪੰਜਾਬੀ ਚ ਕਰਵਾ ਕੇ ਲਿਆਉਂਦੇ ਆ ਤੇ ਫਿਰ ਉਹਨਾਂ ਨੂੰ ਉਹ ਮਾਰਕ ਨਹੀਂ ਕਰਦੇ ਸਾਈਨ ਨਹੀਂ ਕਰਦੇ ਯਾਨੀ ਕਿ ਇਹਨਾਂ ਨੇ ਹਰਪਾਲ ਸਾਹਿਬ ਨੂੰ ਇੰਨਾ ਸੁਭਦਰ ਹਰਪਾਲ ਸਿੰਘ ਜੀ ਨੂੰ ਇੰਨਾ ਪਰੇਸ਼ਾਨ ਕੀਤਾ ਕਿ ਇਹ ਖਿਜ ਕੇ ਕਹਿੰਦੇ ਕਿ ਤੁਸੀਂ ਇਦਾਂ ਕਿਉਂ ਕਰ ਰਹੇ ਹੋ ਇਹਨਾਂ ਤਾਨਾਸ਼ਾਹੀ ਵਿਖਾਉਂਦਿਆ ਹੋਇਆ ਬੀਡੀਪੀਓ ਸਾਹਿਬ ਨੇ ਪਤਾ ਨਹੀਂ ਮੈਨੂੰ ਲੱਗਦਾ ਹੈ ਲੱਗ ਰਿਹਾ ਹੈ ਕਿ ਇਹ ਪਿੱਛੋਂ ਸਿਆਸੀ ਸ਼ੈ ਸੀ ਸ਼ਾਇਦ ਸੁਖਜਿੰਦਰ ਸਿੰਘ ਬीडीपीओ ਹੈ ਔਰ ਬਲਬੀਰ ਸਿੰਘ ਜੋ ਹੈ ਪੰਨੂ ਇਹ ਹਲਕਾ ਇੰਚਾਰਜ ਆ ਜੋ ਸਾਨੂੰ ਪਤਾ ਲੱਗਾ ਹੈ ਇਹਨਾਂ ਨੇ ਜੀ ਉੱਥੇ ਰੋਕਿਆ ਬीडीपीओ ਸਾਹਿਬ ਨੇ ਉਹਨਾਂ ਨੂੰ ਰੋਕ ਕੇ ਤੇ ਆਪਣੇ ਹੀ ਦਫ਼ਤਰ ਦੇ ਸੀਸੇ ਪੁਲਿਸ ਨੂੰ ਬੁਲਾ ਲਿਆ ਆਪਣੇ ਦਫ਼ਤਰ ਦੇ ਸੀਸੇ ਇਹਨਾਂ ਨੇ ਆਪ ਭੰਨੇ ਆ ਔਰ ਦੇਖਣ ਚ ਆ ਕਿ ਉਹ ਕੈਮਰੇ ਦੇ ਤਾਰਾਂ ਵੀ ਇਹਨਾਂ ਨੇ ਆਪ ਹੀ ਉਤਾਰੀਆਂ ਨੇ ਔਰ ਕਾਗਜ ਪੱਤਰ ਲਖਾਰ ਰਹੇ ਆ ਕਿ ਉਹ ਇਹਨਾਂ ਨੇ ਪੂਰੀ ਪਲਾਨਿੰਗ ਬਣਾ ਲਈ ਕਿ ਜੇ ਹੁਣੇ ਇੱਥੇ ਸਾਡੇ ਕਾਬੂ ਆ ਗਿਆ ਏ ਤਾਂ ਅਸੀਂ ਇੱਥੇ ਪਰਚਾ ਕਰਨਾ ਏ ਤੇ ਪ੍ਰਸ਼ਾਸਨ ਨੂੰ ਸਦਕੇ ਨਾ ਉੱਤੇ ਨਜਾਇਜ਼ ਝੂਠਾ ਪਰਚਾ ਕੀਤਾ ਜਿਹੜਾ ਕਿ ਇੱਕ ਆਰਮੀ ਦੇ ਵਿੱਚ ਇੱਕ ਬੜਾ ਇੰਟੈਲੀਜੈਂਟ ਜੀਸੀਓ ਰਿਟਾਇਰ ਜਿਹੜਾ ਇੱਕ ਪੜਿਆ ਲਿਖਿਆ ਇਹ ਕਦੀ ਹੋ ਸਕਦਾ ਏ ਕਿ ਇਹ ਗੱਲ ਕਿਸੇ ਮੰਨਣ ਵਿੱਚ ਨਹੀਂ ਆਉਂਦੀ ਕਿ ਉਹਨਾਂ ਨੇ ਇਸ ਢੇ ਭੰਨੇ ਹੋਣਾ ਇਹਨਾਂ ਸਾਰੇ ਪਲਾਨਿੰਗ ਦੇ ਤਹਿਤ ਉਹਨਾਂ ਤੇ ਪ੍ਰਚਾਰਕ ਕੀਤਾ ਹੈ ਕਿਤੇ ਕਿਤੇ ਬੰਦ ਸੋ ਬਤਾ ਹਰਪਾਲ ਸਿੰਘ ਔਰ ਉਹਨਾਂ ਦੇ ਭਰਾ ਸਰਪੰਚ ਜੋ ਹੈ ਉਹਨਾਂ ਦੇ ਭਰਾ ਦੇ ਉੱਪਰ ਉਹਨਾਂ ਦਾ ਭਰਾ ਸਰਪੰਚ ਆਪ ਹਾਂਜੀ ਪਿੰਡ ਦੇ ਸਰਪੰਚ ਨੇ ਸ਼ਾਇਦ ਮੈਨੂੰ ਇਦਾਂ ਲੱਗਦਾ ਹੈ ਕਿ ਜਰਨੈਲ ਸਿੰਘ ਮੈਨੂੰ ਲੱਗਦਾ ਹੈ ਕਿ ਉਹ ਇਹ ਵੀ ਇਹਨਾਂ ਨੂੰ ਰੰਜਿਸ਼ ਸੀ ਕਿ ਇਹ ਵਿਰੋਧੀ ਧਿਰ ਦਾ ਹੈ ਉਹਨਾਂ ਸਰਪੰਚ ਨੂੰ ਵੀ ਨਾਅਰ ਕਰ ਦਿੱਤਾ ਉੱਤੇ ਪਰਤੇ ਕਰਨ ਦੇ ਧਰਨਾ ਦੇਣ ਦਾ ਕਾਰਨ ਦੇਖੋ ਜੀ ਅਸੀਂ ਕਹਿੰਦੇ ਆ ਕਿ ਸਾਡੇ ਜੋ ਝੂਠਾ ਪਰਚਾ ਨਜਾਇਜ਼ ਕੀਤਾ ਹੈ ਜਿੱਦੇ ਕੋਈ ਕਾਰਵਾਈ ਕੀਤੀ ਨਹੀਂ ਖੁਦ ਬੀਡੀਪੀਓ ਨੇ ਆਪਣੇ ਪੀਐਨ ਨੂੰ ਕਹਿ ਕੇ ਸੀਸੇ ਤੜਵਾਏ ਨੇ ਕਾਗਜ਼ ਪੱਤਰ ਖਿਲਾਰੇ ਨੇ ਕੈਮਰੇ ਦੀਆਂ ਤਾਰਾਂ ਪਟਾਈਆਂ ਨੇ ਇਹ ਸਾਡਾ ਪਰਚਾ ਰੱਦ ਕੀਤਾ ਜਾਵੇ ਜਿਹੜੇ ਦੋਵੇਂ ਪਰਚੇ ਕੀਤੇ ਆ ਔਰ ਜੋ ਬੀਡੀਪੀਓ ਸਾਹਿਬ ਨੂੰ ਸਸਪੈਂਡ ਕੀਤਾ ਜਾਵੇ ਔਰ ਨਾਲ ਦੀ ਨਾਲ ਡੀਐਸਪੀ ਸਾਹਿਬ ਦੇ ਇਹ ਸਾਰੇ ਨਿਗਰਾਨੀ ਹਟਕਾਰਬਈ ਹੋਈ ਨੂੰ ਇਹ ਤਬਾਦਲਾ ਹੋਵੇ ਔਰ ਸਾਡੇ ਜੀਐਸਓ ਸਾਹਿਬਾਨ ਦਾ ਸੁਭਰ ਹਪਾ ਸਿੱਧਾ ਔਰ ਵੀ ਭਾਈ ਦਾ ਪਰਚਾ ਰੱਦ ਕੀਤਾ ਜਾਵੇ ਕਦੋਂ ਤੱਕ ਕਰਦਾ ਰਹੇਗਾ ਦੇਖੋ ਜੀ ਇਹ ਨਿਰੰਤਰ ਚਰਨਾ ਚੱਲੇਗਾ ਜੇ ਇਹ ਕਾਰਵਾਈ ਨਹੀਂ ਕਰਦੀ ਦਿੰਦੇ ਇਹ ਸਾਨੂੰ ਨਿਆ ਨਹੀਂ ਦਿੰਦੀ ਤੇ ਫਿਰ ਇੱਥੇ ਹੀ ਪ੍ਰੋਗਰਾਮ ਚਾਹ ਵਡਾਲੀ ਕਾਂਗੇ ਜਾਂ ਨਾਸ਼ਰਾ ਹਾਈਵੇ ਜਾਮ ਕਰਾਂਗੇ ਆਫਰ ਗਾਂਧੀ ਚੌਂਕੜਾ ਨੂੰ ਜਾਂਦਾ ਜਾਈਊਗਾ ਕਿੰਨੀਆਂ ਜੱਥੇ ਬੰਦੀਆਂ ਅਜੇ ਤੱਕ ਪੂਰੇ ਪੰਜਾਬੀਆਂ ਜੱਥੇ ਬੰਦੀਆਂ ਕੁਝ ਪਹੁੰਚ ਚੁੱਕੀਆਂ ਤੇ ਕੁਝ ਆ ਰਹੀਆਂ ਦੂਰ ਉਦੂਰੋ ਚੱਲ ਕੇ ਪੂਰੇ ਪੰਜਾਬ ਤੋਂ ਆ ਰਹੀਆਂ ਨੇ ਸਰ ਇਹ ਕੇਸਪੀ ਅਫੀਸ ਸਾਹਮਣੇ ਸਾਫ ਦਾ ਸੈਂਕਾ ਵੱਲ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਸਟੇਟ ਲੈਵਲ ਦਾ ਕੀ ਹੈ ਜੀ ਮਸਲਾ ਮਸਲਾ ਕੋਈ ਕੇਐਸਟ ਹੋਇਆ ਖਾਣਾ ਕਰਨੇ ਕਿ ਬੰਗਰ ਤੇ ਉਹਦੇ ਚ ਆਏ ਤੇ ਉਹਨਾਂ ਨੂੰ ਅਸੀਂ ਕਿਹਾ ਤੁਸੀਂ ਇਹ ਦਰਖਾਸਤ ਦਿਓ ਸਾਨੂੰ ਤੇ ਅਸੀਂ ਉਹਦੀ ਆਪਣਾ ਇਨਵੈਸਟੀਗੇਸ਼ਨ ਕਰਦੇ ਹਾਂ ਜਿਹਦੀ ਜੋ ਕ੍ਰੋਨੀਕਾਰੀ ਹੋਈ ਹੈ ਆਪਣਾ ਉਹ ਬੰਦੀ ਕਰੀ ਹੋਈ ਹੈ